ਤੇ ਦੇਸ਼ ਵਾਸੀਆਂ ਨੂੰ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਹੈ। GST ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਜਿਸ ਦੇ ਨਾਲ ਖਾਣ-ਪੀਣ ਤੋਂ ਲੈ ਕੇ ਮੋਟਰ ਵਹੀਕਲ ਵੀ ਜਿਹੜੇ ਸਸਤੇ ਹੋ ਗਏ ਨੇ। ਕਾਬਿਲ ਜ਼ਿਕਰ ਹੈ ਕਿ ਦੋ ਟੈਕਸ ਸਲੈਬਸ ਨੂੰ ਖਤਮ ਕਰ ਦਿੱਤਾ ਗਿਆ। 12 ਅਤੇ 18 28% ਦੀ ਜਿਹੜੀ ਹੈ ਟੈਕਸ ਸਲੈਬ ਸਨ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ, ਜਿਸ ਦੇ ਨਾਲ ਹੁਣ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋ ਜਾਣਗੀਆਂ। ਮੋਟਰਸਾਈਕਲ, ਏਸੀ, ਫ੍ਰਿਜ ਅਤੇ ਤਮਾਮ ਜਿਹੜੇ ਕਿ ਹੁਣ ਇਹਨਾਂ ਕੀਮਤਾਂ ਦੇ ਵਿੱਚ ਵੱਡੀ ਰਾਹਤ ਮਿਲਣ ਤੋਂ ਬਾਅਦ ਹੁਣ ਦੇਸ਼ ਵਾਸੀਆਂ ਦੇ ਵਿੱਚ ਜਿਹੜੀ ਕਿ ਇੱਕ ਵਧੀਆ ਜਿਹੜੀ ਕੀ ਹੈ ਕੇਂਦਰ ਸਰਕਾਰ ਨੂੰ ਲੈ ਕੇ ਜੋ ਫੈਸਲਾ ਕੀਤਾ ਗਿਆ, ਉਸ ਨੂੰ ਲੈ ਕੇ ਸ਼ਲਾਘਾ ਕੀਤੀ ਜਾ ਰਹੀ ਹੈ। ਕਾਬਲੇ ਜ਼ਿਕਰ ਹੈ ਕਿ ਬਕਾਇਦਾ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਇਸ ਸੰਬੰਧੀ ਜ਼ਿਕਰ ਕੀਤਾ ਗਿਆ ਤੇ ਕੱਲ GST council ਦੀ ਪੰਜਵੀਂ ਮੀਟਿੰਗ ਜਿਹੜੀ ਕਿ ਹੋਈ ਸੀ, ਉਸ ਦੇ ਵਿੱਚ ਕਈ ਮਹੱਤਵਪੂਰਨ ਫੈਸਲੇ ਲਏ ਗਏ ਨੇ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਦੱਸਿਆ ਕਿ ਹੁਣ ਸਿਰਫ GST ਦੀਆਂ 5% ਅਤੇ 18% ਸਲੈਬ ਹੀ ਰਹਿ ਚੁੱਕੀਆਂ ਹਨ, ਜਦਕਿ GST slabs 12% ਅਤੇ 28% ਨੂੰ ਖਤਮ ਕਰ ਦਿੱਤਾ ਗਿਆ। ਇਹਨਾਂ ਸਲੈਬਸ ਦੇ ਵਿੱਚ ਜ਼ਿਆਦਾਤਰ ਜ਼ਰੂਰੀ ਚੀਜ਼ਾਂ ਸ਼ਾਮਲ ਸਨ। ਲਗਜ਼ਰੀ ਅਤੇ ਨੁਕਸਾਨਦੇਹ ਵਸਤਾਂ ਦੇ ਲਈ ਇੱਕ ਵੱਖਰਾ ਸਲੈਬ ਹੋਵੇਗਾ, ਜੋ ਕਿ 40% ਨਿਰਧਾਰਤ ਕੀਤਾ ਗਿਆ ਹੈ ਅਤੇ ਇਸ ਤੋਂ ਇਲਾਵਾ ਜੋ ਕੁਝ ਸਸਤਾ ਹੋਇਆ, ਉਸ ਦੇ ਵਿੱਚ ਖਾਣ ਪੀਣ ਵਾਲੀਆਂ ਵਸਤਾਂ, ਰੋਟੀ, ਪਰੌਂਠਾ ਅਤੇ ਹੋਰ ਜਿਹੜੀਆਂ ਕਿ ਚੀਜ਼ਾਂ ਸ਼ਾਮਲ ਕੀਤੀਆਂ ਗਈਆਂ ਨੇ, ਜਿਸ ਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ ਅਤੇ ਸਿਹਤ ਬੀਮਾ ਵੀ ਜਿਹੜਾ ਕਿ ਹੁਣ ਹੈ ਉਸ ਦਾ ਪ੍ਰੀਮੀਅਮ ਘੱਟ ਕਰ ਦਿੱਤਾ ਗਿਆ, ਉਸ ਨੂੰ ਬਿਲਕੁਲ ਟੈਕਸ ਫ੍ਰੀ ਕਰ ਦਿੱਤਾ ਗਿਆ ਤੇ ਹੁਣ ਜੋ ਚੀਜ਼ਾਂ 5% ਸਲੈਬਸ ਦੇ ਵਿੱਚ ਆਉਣਗੀਆਂ, ਉਸ ਦੇ ਵਿੱਚ ਜਿਹੜਾ ਕੀ ਹੈ ਤੇਲ ਹੋ ਗਿਆ, ਟੁੱਥਬ੍ਰਸ਼ ਹੋ ਗਏ, ਸਾਈਕਲ ਅਤੇ ਨਾਲ ਹੀ ਰਸੋਈ ਦਾ ਅਤੇ ਘਰੇਲੂ ਵਰਤੋਂ ਦੇ ਵਿੱਚ ਆਉਣ ਵਾਲਾ ਸਮਾਨ ਸ਼ਾਮਲ ਕੀਤਾ ਗਿਆ ਹੈ ਅਤੇ GST ਜਿਹੜਾ 5% ਸਲੈਬ ਤੋਂ ਬਿਲਕੁਲ ਖਤਮ ਕਰ ਦਿੱਤਾ ਗਿਆ, ਜਿਸ ਨੂੰ ਬਿਲਕੁਲ ਟੈਕਸ ਫ੍ਰੀ ਕੀਤਾ ਗਿਆ। ਉਸ ਦੇ ਵਿੱਚ ਦੁੱਧ, ਬ੍ਰੈਡ, ਪਨੀਰ ਅਤੇ ਸਾਰੇ ਜਿੰਨੇ ਕਿ ਭਾਰਤੀ ਆਟੇ ਦੇ ਬ੍ਰਾਂਡਸ ਹੈਗੇ ਨੇ, ਉਹਨਾਂ ਤੇ GST zero ਕਰ ਦਿੱਤਾ ਗਿਆ, ਯਾਨੀ ਕਿ ਹੁਣ ਰੋਟੀ ਅਤੇ ਹੋਰ ਦੁੱਧ, ਪਰੌਂਠਾ, ਖਾਣ ਪੀਣ ਵਾਲੀਆਂ ਵਸਤਾਂ ਦੇ ਉੱਪਰ ਤੁਹਾਨੂੰ GST ਦੀ ਅਦਾਇਗੀ ਨਹੀਂ ਕਰਨੀ ਪਵੇਗੀ। GST 12% ਤੋਂ ਘਟਾ ਕੇ ਜਿਹੜਾ ਕਿ ਇਸ ਨੂੰ ਕੀਤਾ ਗਿਆ ਹੈ, ਉਸ ਤੋਂ ਨਾਲ ਲੋਕਾਂ ਨੂੰ ਰਾਹਤ ਤਾਂ ਮਿਲੇਗੀ, ਸਗੋਂ ਜਿਹੜੀਆਂ ਕਿ ਸਸਤੀਆਂ ਚੀਜ਼ਾਂ ਹੋਣ ਦੇ ਨਾਲ ਲੋਕਾਂ ਦੀ ਆਰਥਿਕ ਜਿਹੜੀ ਕਿ ਕਹਿ ਸਕਦੇ ਹੈਗੀਆਂ ਆਰਥਿਕ ਜਿਹੜਾ ਕਿ ਦੌਰ ਹੈ, ਉਹ ਵੀ ਉਸ ਦਾ ਭਾਰ ਵੀ ਘਟ ਜਾਵੇਗਾ। ਤੇ ਇੱਥੇ ਇਹ ਵੀ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਜਿਹੜੀਆਂ ਕਿ ਗੱਡੀਆਂ ਸਸਤੀਆਂ ਹੋਣਗੀਆਂ, ਜਿਹੜੇ ਲੋਕ ਸੁਪਨਾ ਦੇਖੀ ਬੈਠੇ ਨੇ ਆਪਣੀਆਂ ਕਾਰਾਂ ਲੈਣ ਦਾ, ਹੁਣ ਉਹ ਸਾਕਾਰ ਹੁੰਦਾ ਹੋਇਆ ਨਜ਼ਰ ਆਵੇਗਾ ਤੇ ਜਿਹੜੇ ਲੋਕ ਘਰ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਲੈ ਕੇ ਵੀ ਇੱਕ ਰਾਹਤ ਦੀ ਖਬਰ ਇਹ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਇੱਥੇ ਜ਼ਿਕਰ ਕਰਨਾ ਇਹ ਵੀ ਬੇਹੱਦ ਜ਼ਰੂਰੀ ਹੈ ਕਿ ਜਿਹੜਾ ਕਿ ਇਹ ਜੀਵਨ ਰੱਖਿਆ ਦਵਾਈਆਂ ਦੇ ਉੱਪਰ ਵੀ ਜਿਹੜਾ ਕਿ GST ਉਹ ਜ਼ੀਰੋ ਕਰ ਦਿੱਤਾ ਗਿਆ, ਜੋ ਕਿ ਪਹਿਲਾਂ 12% ਟੈਕਸ ਲਿਆ ਜਾਂਦਾ ਸੀ, ਉਸ ਨੂੰ ਹੁਣ ਬਿਲਕੁਲ ਟੈਕਸ ਫ੍ਰੀ ਕਰ ਦਿੱਤਾ ਗਿਆ। ਜ਼ਾਹਰ ਜਿਹੀ ਗੱਲ ਹੈ ਕਿ ਇਸ ਦੇ ਨਾਲ ਲੋਕਾਂ ਨੂੰ ਭਾਰੀ ਜਿਹੜੀ ਕਿ ਰਾਹਤ ਜ਼ਰੂਰ ਮਿਲਣ ਵਾਲੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ 350 ਸੀਸੀ ਤੱਕ ਦੇ ਮੋਟਰਸਾਈਕਲ, ਏਅਰ ਕੰਡੀਸ਼ਨਰ ਅਤੇ ਡਿਸ਼ਵਾਸ਼ਰ ਸਮੇਤ ਟੀਵੀ ਵਰਗੇ ਜਿਹੜੇ ਕਿ ਉਤਪਾਦ ਹੈਗੇ ਨੇ, ਉਹਨਾਂ ਦੇ ਉੱਪਰ ਵੀ ਵੱਡੀ ਰਾਹਤ ਦਿੱਤੀ ਗਈ ਹੈ ਅਤੇ ਇੱਥੋਂ 28% ਟੈਕਸ ਘਟਾ ਕੇ ਜਿਹੜਾ ਕਿ 18% ਕੀਤਾ ਗਿਆ। ਇਸ ਦੇ ਨਾਲ ਹੀ ਜੇਕਰ ਆਪਾਂ ਗੱਡੀਆਂ ਦੀ ਗੱਲ ਕਰੀਏ ਤਾਂ 1200 ਸੀਸੀ ਤੋਂ ਵੱਧ ਅਤੇ 4000 ਮਿਲੀਲੀਟਰ ਤੋਂ ਵੱਧ ਲੰਮੇ ਵਾਹਨ ਜਿਹੜੇ ਕਿ ਉਹਨਾਂ ਦੇ ਉੱਪਰ ਹੁਣ GST ਨੂੰ ਲੈ ਕੇ ਵੱਡੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੇ ਨਾਲ ਲੋਕਾਂ ਨੂੰ ਜ਼ਰੂਰ ਫਾਇਦਾ ਹੁੰਦਾ ਹੋਇਆ ਨਜ਼ਰ ਆਵੇਗਾ। ਉਧਰ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ GST ਦੇ ਵਿੱਚ ਇਹ ਸੁਧਾਰ ਆਮ ਲੋਕਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਕੀਤਾ ਗਿਆ ਹੈ ਅਤੇ ਆਮ ਆਦਮੀ ਦੀ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਦੇ ਉੱਪਰ ਲਗਾਏ ਗਏ ਹੋਰ ਟੈਕਸ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਕਿ ਉਸ ਦੇ ਉੱਪਰ ਸਮੀਖਿਆ ਕੀਤੀ ਗਈ ਹੈ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਦਰਾਂ ਦੇ ਵਿੱਚ ਭਾਰੀ ਕਟੌਤੀ ਕੀਤੀ ਗਈ ਹੈ ਤੇ ਕਿਸਾਨਾਂ ਦੇ ਲਈ ਵੀ ਜਿਹੜਾ ਕਿ ਮਹੱਤਵਪੂਰਨ ਫੈਸਲਾ ਕੀਤਾ ਗਿਆ ਕਿ ਖੇਤੀਬਾੜੀ ਨਾਲ ਜੁੜੇ ਹੋਏ ਸੰਦਾਂ ਨੂੰ ਵੀ ਜਿਹੜਾ ਕਿ ਹੁਣ ਟੈਕਸ ਫ੍ਰੀ ਕਰ ਦਿੱਤਾ ਗਿਆ।